ਹਲਕਾ ਅਟਾਰੀ ਦੇ ਵਿਧਾਇਕ ਜਸਵਿੰਦਰ ਸਿੰਘ ਰਮਦਾਸ ਨੇ ਮੰਗਲਵਾਰ ਨੂੰ ਅਟਾਰੀ ਬਾਘਾ ਸਰਹੱਦ ਤੇ ਪਹੁੰਚ ਜਿੱਥੇ ਉਹਨਾਂ ਬੀਐਸਐਫ ਅਧਿਕਾਰੀਆਂ ਦੇ ਨਾਲ ਕੀਤੀ ਮੁਲਾਕਾਤ। ਉੱਥੇ ਹੀ ਦੱਸ ਦਈਏ ਕਿ ਸਰਹੱਦੀ ਖੇਤਰ ਦੀ ਸਥਿਤੀ ਦਾ ਜਾਇਜ਼ਾ ਲਿਆ ਹੈ। ਇਸ ਮੌਕੇ ਤੇ ਸਰਹੱਦ ਨਾਲ ਲੱਗਦੇ ਪਿੰਡਾਂ ਦੇ ਵਸਨੀਕਾਂ ਨਾਲ ਮਿਲੇ ਤੇ ਉਹਨਾਂ ਦਾ ਹਾਲ ਚਾਲ ਪੁੱਛਿਆ। ਵਿਧਾਇਕ ਰਮਦਾਸ ਨੇ ਕਿਹਾ ਕਿ ਇਹ ਮੇਰਾ ਹਲਕਾ ਹੈ ਤੇ ਸਰਹੱਦ ਨਾਲ ਲੱਗਦੇ ਪਿੰਡ ਮੇਰੇ ਆਪਣੇ ਲੋਕ ਹਨ। ਕੁਝ ਲੋਕ ਡਰ ਕਾਰਨ ਪਿੰਡ ਛੱਡਣ ਦੀ ਤਿਆਰੀ ਕਰ ਰਹੇ ਸਨ, ਪਰ ਅਸੀਂ ਉਹਨਾਂ ਨੂੰ ਰੋਕਿਆ ਅਤੇ ਸਮਝਾਇਆ ਕਿ ਡਰਨ ਦੀ ਲੋੜ ਨਹੀਂ ਹੈ। ਮੈਂ ਇੱਥੇ ਲੋਕਾਂ ਨੂੰ ਉਤਸ਼ਾਹਿਤ ਕਰਨ ਲਈ ਆਇਆ ਹਾਂ, ਪਰ ਸਾਨੂੰ ਹਿੰਮਤ ਨਹੀਂ ਹਾਰਨੀ ਚਾਹੀਦੀ। ਬੀਐਸਐਫ ਦੇ ਜਵਾਨ ਪੂਰੀ ਤਰ੍ਹਾਂ ਚੌਕਸ ਤੇ ਸਰਹੱਦ ਤੇ ਮਜ਼ਬੂਤੀ ਦੇ ਨਾਲ ਖੜੇ ਹਨ। ਇੰਨਾ ਹੀ ਨਹੀਂ ਬਲਕਿ ਰਮਦਾਸ ਨੇ ਚਿੰਤਾ ਪ੍ਰਗਟ ਕਰਦੇ ਕਿਹਾ ਹੈ ਕਿ ਡਰ ਦੇ ਮਾਹੌਲ ਕਾਰਨ ਸਥਾਨਕ ਬਾਜ਼ਾਰਾਂ, ਪੈਟਰੋਲ ਪੰਪਾਂ ਤੇ ਬੈਂਕਾਂ ਵਿੱਚ ਭੀੜ ਦੇਖੀ ਗਈ ਹੈ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਅਫਵਾਹਾਂ ਵੱਲ ਧਿਆਨ ਨਾ ਦੇਣ ਅਤੇ ਸਥਾਨਾਂ ਤੇ ਸ਼ਾਂਤੀ ਬਣਾਏ ਰੱਖਣ। ਇੰਨਾ ਹੀ ਨਹੀਂ ਬਲਕਿ ਅੰਤ ਵਿੱਚ ਭਰੋਸਾ ਦਿਵਾਇਆ ਗਿਆ ਹੈ ਕਿ ਸਰਕਾਰ ਤੇ ਪ੍ਰਸ਼ਾਸਨ ਲੋਕਾਂ ਦੀ ਸੁਰੱਖਿਆ ਲਈ ਪੂਰੇ ਵਚਨਬੱਧ ਹਨ।
ਜੋ ਭਾਰਤ ਤੇ ਪਾਕਿਸਤਾਨ ਦੇ ਵਿੱਚ ਤਣਾਅ ਬਣਿਆ, ਤੁਸੀਂ ਬਾਰਡਰ ਤੇ ਪਹੁੰਚੇ ਜੇ, ਤੁਸੀਂ ਇੱਥੋਂ ਦੇ ਵਿਧਾਇਕ ਜੀ, ਕੀ ਕਹਿਣਾ ਚਾਹੁੰਦੇ?
ਮੈਂ ਕੱਲ ਵੀ ਡੋਕੇ ਵਾਲੀ ਸਾਈਡ ਤੇ ਹਰ ਪਿੰਡ 'ਚ ਗਿਆ। ਅੱਜ ਮੈਂ ਇਸ ਸਾਈਡ ਤੇ ਜਾਵਾਂਗਾ। ਮੈਂ ਆਪਣੀ ਜਨਤਾ ਵਾਸਤੇ ਕਿ ਹੌਸਲੇ ਉਹਨਾਂ ਦੇ ਬੁਲੰਦ ਰਹਿਣ, ਮਨੋਬਲ ਕਿਸੇ ਦਾ ਥੱਲੇ ਨਾ ਡਿੱਗੇ। ਫੌਜ ਉਹਨਾਂ ਦੇ ਸਾਥ ਹੈ। ਸਰਕਾਰਾਂ ਭਾਵੇਂ ਸੈਂਟਰ ਹੈ ਚਾਹੇ ਪੰਜਾਬ ਹੈ, ਉਹਨਾਂ ਦੇ ਨਾਲ ਖੜੀਆਂ ਨੇ। ਅਸੀਂ ਉਹਨਾਂ ਦੇ ਹੌਸਲੇ ਬੁਲੰਦ ਕਰਨ ਵਾਸਤੇ ਤੇ ਉਹਨਾਂ ਨੂੰ ਡਟੇ ਰਹਿਣ ਵਾਸਤੇ ਮੈਂ ਕੱਲ ਉੱਥੇ ਗਿਆ ਸੀਗਾ ਡੋਕੇ ਤੇ ਵਾਕਈ ਲੋਕਾਂ ਨੇ ਟਰਾਲੀਆਂ ਟਰੂਲੀਆਂ ਭਰੀਆਂ ਸੀ ਜਾਣ ਲਈ, ਲੇਕਿਨ ਉਹ ਸਾਰੇ ਉਸ ਵਕਤ ਰੁਕ ਗਏ। ਇਹ ਸਾਡਾ ਫਰਜ਼ ਹੈ। ਸਾਨੂੰ ਲੋਕਾਂ ਨੇ ਇੰਨਾ ਮਾਣ ਬਖਸ਼ਿਆ, ਐਂਡ ਤੱਕ ਇਹਨਾਂ ਦੇ ਨਾਲ ਰਹਾਂਗੇ, ਆਉਂਦੇ ਜਾਂਦੇ ਰਹਾਂਗੇ ਫੌਜ ਦੇ ਨਾਲ। ਪਿਛਲੀ ਵਾਰ ਤਾਂ ਤੁਸੀਂ ਤੇ ਛੋਟੇ ਛੋਟੇ ਹੋਣੇ, 65 ਚ, 65 71 ਚ ਅਸੀਂ ਕੰਟੀਨਾਂ ਲਗਾਈਆਂ ਹੋਈਆਂ ਸੀ। ਹੁਣ ਵੀ ਪ੍ਰਬੰਧ ਕਰ ਰਹੇ ਹਾਂ ਕਿ ਤਿੰਨ ਚਾਰ ਕੰਟੀਨਾਂ ਹੋਣ, ਫੌਜ ਦੇ ਆਉਣ ਜਾਣ, ਸਾਰਿਆਂ ਨੂੰ ਚਾਹ ਪਾਣੀ, ਹੌਸਲੇ ਉਹਨਾਂ ਦੇ ਬਣਾਉਣ ਵਾਸਤੇ ਅਸੀਂ ਇਹ ਕੰਮ ਕਰ ਰਹੇ ਹਾਂ। Thank you.
ਲੋਕਾਂ ਨੂੰ ਮਿਲ ਰਹੇ, ਕਿਸ ਤਰੀਕੇ ਦਾ ਮਾਹੌਲ ਹੈ ਪਿੰਡਾਂ ਦੇ ਵਿੱਚ?
ਦੇਖੋ, ਲੜਾਈ ਦਾ ਤਾਂ ਡਰ ਹੁੰਦਾ ਹੀ ਆ। ਭਰਾ ਭਰਾ ਲੜਦੇ ਹੋਣ ਤੇ ਸਾਰੇ ਡਰੇ ਪਏ ਹੁੰਦੇ ਨੇ, ਠੀਕ ਹੈ ਨਾ? ਇਹ ਵੀ ਲੜਾਈ ਹੈ, ਇਹ ਯੁੱਧ ਹੋਰ ਤਰ੍ਹਾਂ ਦਾ। ਉਹ ਤੇ ਦੇਖਿਆ ਨਾ, ਬਾਰਡਰ ਤੇ ਲੋਕ ਖੜੇ ਆ ਸਾਡੇ, ਤੇ ਕੰਮ ਅਸੀਂ ਉਧਰ ਸ਼ਹਿਰ 'ਚ ਚੱਲਣ ਡਏ ਆ, ਠੀਕ ਹੈ ਨਾ? ਪਿਛਲੀਆਂ ਲੜਾਈਆਂ ਨਾਲੋਂ ਇਹ ਲੜਾਈ 'ਚ ਫਰਕ ਹੋਏਗਾ, ਲੇਕਿਨ ਸਾਡਾ ਕੰਮ ਜਿਹੜਾ ਵਾ ਉਹ ਇਹ ਹੈ ਕਿ ਫੌਜ ਦੇ ਹੌਸਲੇ ਵੀ ਬੁਲੰਦ ਰੱਖਣੇ ਆ, ਠੀਕ, ਮਨੋਬਲ ਉੱਚੇ ਰਹਿਣ, ਹਾਲਾਤਾਂ ਦਾ ਮੁਕਾਬਲਾ ਕਰਨ ਲਈ ਸਾਰੇ ਦ੍ਰਿੜਤਾ ਦੇ ਨਾਲ ਖੜੇ ਰਹਿਣ। ਗੁਰੂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੀਐਸਐਫ ਦੇ ਅਧਿਕਾਰੀਆਂ ਨੂੰ ਤੁਸੀਂ ਮਿਲੇ ਜੇ, ਬੀਐਸਐਫ ਦੇ ਅਧਿਕਾਰੀਆਂ ਨਾਲ ਕੀ ਗੱਲਬਾਤ?
ਬੁਲੰਦ ਹੈ ਉਹਨਾਂ ਦੀ ਗੱਲਬਾਤ, ਬੁਲੰਦ ਹੈ, ਖੜੇ ਨੇ, ਤਗੜੇ ਆ।
ਜੋ ਹੋਏਗਾ ਉਹ ਵੇਖੀ ਜਾਏਗੀ, ਉੱਪਰ ਵਾਲਾ ਵੀ ਨਾਲ ਹੈ ਨੇ ਸਾਡੇ। ਤੁਸੀਂ ਕੀ ਕੀ ਪੁੱਛਣਾ ਚਾਹੁੰਦੇ ਹੋ?
ਹਲਕੇ ਦੇ ਵਿਧਾਇਕ ਜੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ, ਕੀ ਕਰਨਾ ਚਾਹੋਗੇ?
ਮੈਂ ਤੁਹਾਨੂੰ ਦੱਸ ਚੁੱਕਾ।
ਲੋਕੀ ਡਰ ਰਹੇ ਨੇ, ਉਹਨਾਂ ਨੂੰ ਪੈਨਿਕ ਹੋ
ਦੇਖੋ, ਮੈਂ ਤੁਹਾਨੂੰ ਇੱਕ ਦਿਲ ਕੀ ਕਰਦਾ ਨਹੀਂ, ਭਰਾ ਭਰਾ ਲੜਾਈ ਹੁੰਦੀ ਹੈ ਨਾ ਘਰਾਂ ਵਿੱਚ, ਉਹ 'ਚ ਵੀ ਸਾਰੇ ਬੱਚੇ ਕੋਈ ਉੱਥੇ ਕਮਰੇ 'ਚ ਵੜ ਜਾਂਦੇ, ਕੁਛ ਨਹੀਂ ਹੁੰਦਾ। ਇਹ ਲੜਾਈ ਆ, ਥੋੜਾ ਬਹੁਤਾ ਤੇ ਅਸਲ ਤਾਂ ਹੁੰਦਾ, ਲੇਕਿਨ ਅਸੀਂ ਆਪਣਾ ਫਰਜ਼ ਜਿਹੜਾ ਅਦਾ ਕਰ ਰਹੇ ਹਾਂ ਕਿ ਜਿੱਥੇ ਫੌਜ ਨੂੰ ਮਿਲਣਗੇ ਤੇ ਉਹਨਾਂ ਦੇ ਨਾਲ ਅਸੀਂ ਜਦੋਂ ਵੀ ਗੱਲ ਬਾਤ ਦੇ ਹੌਸਲੇ ਬੁਲੰਦ ਕਰਨ ਵਾਸਤੇ, ਮਤਲਬ ਬੂਸਟ ਅਪ ਕਰਨ ਵਾਸਤੇ ਅਸੀਂ ਇਹ ਕੰਮ ਕਰਦੇ ਹਾਂ, ਕਰਦੇ ਰਹਾਂਗੇ, ਲੋਕਾਂ ਦਾ ਵੀ, ਫੌਜ ਦਾ ਵੀ।
ਤੁਸੀਂ ਸਰਕਾਰ ਦੇ ਨੁਮਾਇੰਦੇ ਜੇ, ਵੇਖਿਆ ਗਿਆ ਕਿ ਕੱਲ ਦੀ ਜਿਹੜੀ ਕਾਲਾਬਾਜ਼ਾਰੀ ਦੁਕਾਨਦਾਰਾਂ ਵੱਲੋਂ, ਕੋਈ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ, ਪੈਨਿਕ ਮਾਹੌਲ ਬਣਾਇਆ।
ਉਹਨੂੰ ਪੈਨਿਕ ਨਹੀਂ ਸੀਗਾ, don't say it a panic. ਜਦੋਂ ਯਕਦਮ ਚੀਜ਼ ਆ ਜੇ ਨਾ, ਉਹ ਤੇ ਦੁਕਾਨਾਂ ਹੈ, ਜਦੋਂ ਯਕਦਮ 4 ਦਿਨ ਬੈਂਕ ਨਾ ਖੁੱਲੇ ਤੇ ਬੈਂਕ 'ਚ ਆਪਾਂ ਦੇ ਚੈੱਕ ਹੀ ਨਹੀਂ ਲੱਗਦੇ, ਘੰਟੇ ਲੱਗ ਜਾਂਦੇ ਨੇ। ਉਹ ਇਹ ਹਾਲਤ ਸੀ ਕਿ ਲੋਕਾਂ ਨੂੰ ਯਕਦਮ ਮਹਿਸੂਸ ਹੋਇਆ, ਇੱਕਦਮ ਸਾਰੇ ਜਿਹੜੇ ਨਾ ਉਹ ਦੁਕਾਨਾਂ ਤੇ ਆ ਕੇ ਆ ਗਏ। ਇਸ ਕਰਕੇ ਪੈਨਿਕ ਨਹੀਂ ਸੀ ਕੋਈ, ਕਿਸੇ ਦੇ ਚਿਹਰੇ ਨਹੀਂ ਉਤਰੇ ਹੋਏ ਸੀ, ਸਿਰਫ ਵਾਰੀ ਆਪਣੀ ਉਡੀਕਦੇ ਸੀ। ਪੈਟਰੋਲ ਪੰਪਾਂ ਤੇ ਵੀ ਇਹੀ ਹਾਲ ਸੀਗਾ। ਇਹ ਹੁੰਦਾ ਹੈ। ਇਹ ਸੁਭਾਵਕ ਹੈ, ਜਿਹਨੂੰ ਕਹਿੰਦੇ ਨੇ ਵੀ ਸੁਭਾਵਕ ਹੈ ਇਹ ਹੁੰਦਾ। ਓਕੇ ਜੀ।